ਜਮਾ
ਲక్ష్ਮੀ ਡੇਅਰੀ ਫਾਰਮ ਵਾਲਿਆਂ ਦੇ ਦਾਰੇ ਦੀ ਝੋਟੀ ਹੈ ਜੀ ਇਹ।
ਆਪ ਆ ਇਹ।
ਇਹਦੀ ਮਾਂ ਮੈਂ ਹਰਿਆਣੇ ਚੋਂ ਲੈ ਕੇ ਆਇਆ ਸੀਗਾ ਜੀ, ਤੇ ਪਿੱਛੇ ਇਹਦੇ ਮੇਲ ਕਾਫ ਹੈ ਬਾਈ ਜੀ, ਉਹ A B C ਵਾਲਿਆਂ ਦੇ ਦਰੋਣਾ ਦਾ ਬੱਚਾ ਜੀ।
ਹਾਂਜੀ, ਠੀਕ ਆ ਬਾਈ। ਹਾਂ ਹਾਂ, ਦਰੋਨਾ ਦਾ ਬੱਚਾ ਹੈਗਾ।
ਹਾਂਜੀ ਹਾਂਜੀ ਬਾਈ ਜੀ, ਸੌ ਪਰਸੈਂਟ ਗਾਰੰਟੀ ਤੁਹਾਨੂੰ ਕੋਈ ਨਹੀਂ ਦਿੰਦਾ ਮੱਝ ਦੀ, ਮੈਂ ਸੌ ਦੀ ਸੌ ਪਰਸੈਂਟ ਗਾਰੰਟੀ ਦਿੰਦਾ ਜੀ।
ਕਿੰਨੇ ਦਿਨ ਹੋ? ਹਾਂ
ਕੋਈ ਥਣ ਲੇਵੇ ਦਾ ਨੁਕਸ ਹੋਵੇ, ਸ਼ਰਲਾ ਹੋਵੇ, ਕੋਈ ਭਾਰ ਦੀ ਸ਼ਿਕਾਇਤ, ਕਿਸੇ ਕਿਸਮ ਦਾ ਵੀ ਕੋਈ ਦਿੱਕਤ ਹੋਵੇ, ਮੈਂ ਦੇਣਦਾਰ ਹਾਂ ਜੀ ਉਹ ਚੀਜ਼ ਦਾ।
ਹੂੰ, ਠੀਕ ਆ ਵੀਰੇ।
ਬਾਈ ਜਿਹਨੇ ਘਰੇ ਰੱਖਣੀ ਆ ਦੁੱਧ ਪੀਣ ਲਈ, ਇੱਕ ਸ਼ੌਂਕੀਆ ਤੋਹਫਾ ਜੀ। ਮੇਰੇ ਲਵੇ ਡੰਗਰ ਜ਼ਿਆਦੇ ਆ ਜੀ, ਮੈਂ ਥੋੜਾ ਸਾਂਭ ਸੰਭਾਲ ਮੈਥੋਂ ਹੁੰਦੀ ਨਹੀਂ, ਮੈਂ ਉਹਦੀ ਵਜ੍ਹਾ ਕਰਕੇ ਵੇਚ ਰਿਹਾ ਜੀ।
ਹੂੰ, ਹਾਂ ਹਾਂ, ਠੀਕ ਆ ਬਾਈ, ਠੀਕ।
ਨਹੀਂ ਵੇਚਣ ਨੂੰ ਇੰਨਾ ਮਣਕਾ ਕਿਸੇ ਦਾ ਜੀ ਨਹੀਂ ਕਰਦਾ ਜੀ।
ਹਾਂ, ਕਿਉਂ ਪੁੱਤ, ਘੈਂਟ ਆ ਨਾ ਝੋਟੀ? ਆਹ ਦੇਖੋ, ਆ ਨਾਲ ਬੱਚੇ। Ronak dairy farm ਤੇ ਬਾਈ ਜੀ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਬਾਈ ਪਿੰਡ ਖੀਵਾ ਕਲਾਂ, ਜ਼ਿਲ੍ਹਾ ਆ ਗਿਆ ਮਾਨਸਾ ਹਨਾ ਜੀ, ਜ਼ਿਲ੍ਹਾ ਬਾਈ ਨੂੰ ਮਾਨਸਾ ਆ ਗਿਆ।
ਹਾਂਜੀ,
ਜਮਾ ਘਰੇਲੂ ਪਸ਼ੂ ਪਾਲਕ ਆ ਬਾਈ ਦੇ, ਤੁਸੀਂ ਜਾਨਵਰ ਸਾਰੇ ਚੈੱਕ ਕਰ ਲਓ। ਤੇ ਚੰਗਾ ਬਾਈ ਸ਼ੌਂਕੀ ਜਿਹਾ ਬੰਦਾ ਹੀ ਆ। ਮੋਰ੍ਹਾ ਨਸਲ ਦੀ ਬਾਈ ਜੀ ਝੋਟੀ ਸੇਲ ਕਰਨੀ ਆ। ਬਾਈ ਕਹਿੰਦਾ ਇਹ ਹੈਗੀ ਆ ਲక్ష్ਮੀ ਡੇਅਰੀ ਫਾਰਮ ਵਾਲੇ ਦਾਰੇ ਦੀ ਹੈ ਜੀ, ਇਹ ਦਾਰੇ ਦੀ ਇਹ ਆਪ ਆ ਤੇ ਬੱਚਾ ਆ ਗਿਆ ਇਹਦੇ ਮੇਲ ਕਾਫ।
ਦਾਰੇ ਦੀ ਹੈ ਜੀ,
ਇਹ ਕਿਹੜੇ ਦਾ ਸੀਗਾ ਜੀ?
ਦਰੋਣਾ ਦਾ ਜੀ, A B C ਵਾਲਿਆਂ ਦੇ।
A B C ਦਰੋਣਾ ਦਾ ਇਹਦੇ ਪਿੱਛੇ ਬੱਚਾ ਆ ਗਿਆ। ਤੀਸਰਾ ਸੂਆ ਸੂਈ ਹੈ ਜੀ ਤੁਹਾਡੇ ਕੋਲ।
ਤੀਸਰਾ ਜੀ।
ਬਾਈ ਕਹਿੰਦਾ ਜਮਾ ਸਹੀ ਜਿਹੜਾ ਹੁੰਦਾ ਉਹ ਤੀਸਰਾ ਸੂਆ ਆਪਣੇ ਕੋਲੇ ਸੂਈ ਆ। ਕਿੰਨਾ ਇਹਨਾਂ ਕੋਲੇ ਪਿਛਲੇ ਸੂਏ ਦੁੱਧ ਦਿੱਤਾ, ਸਾਰੀ ਗੱਲਬਾਤ ਆਪਾਂ ਬਾਈ ਜਸਪਾਲ ਨਾਲ ਕਰਾਂਗੇ। ਜਿਹੜੀ ਵੀਡੀਓ ਬਾਈ ਜੀ ਇੱਕ ਅਪ੍ਰੈਲ, ਇੱਕ ਅਪ੍ਰੈਲ ਚੌਥਾ ਮਹੀਨਾ ਦੋ ਹਜ਼ਾਰ ਪੱਚੀ ਦੀ ਵੀਡੀਓ ਆ। ਮੁੱਲ ਜਿਹੜਾ ਵੀਡੀਓ ਦੇ ਵਿੱਚ ਕਰਾ ਦਾਂਗੇ, ਨੰਬਰ ਆਪਾਂ ਬਾਈ ਦਾ ਲੈ ਕੇ ਦੇ ਦਾਂਗੇ। ਤੇ ਝੋਟੀ ਸੱਜਣੋ ਜਿਹੜਾ ਭਰਾ ਲੈ ਗਿਆ ਯਾਦ ਰੱਖੋ ਬਾਈ ਨੂੰ, ਮੋਰ੍ਹਾ ਨਸਲ ਤੇ ਕੰਮ ਕਰਨ ਵਾਲਿਆਂ ਵਾਸਤੇ ਤੋਹਫਾ ਇੱਕ। ਆਜੋ ਬਾਈ ਜੀ ਸਾਹਮਣੇ ਆਜੋ ਵੀਡੀਓ ਦੇ। ਹੋਰ ਕੀ ਹਾਲ ਆ ਬਾਈ ਜਸਪਾਲ?
ਵਧੀਆ ਬਾਈ ਜੀ, ਠੀਕ ਠਾਕ।
ਹਾਂਜੀ, ਪਹਿਲਾਂ ਤਾਂ ਆਪਦਾ ਮੋਬਾਈਲ ਨੰਬਰ ਜ਼ਰੂਰ ਬੋਲ ਦਿਓ ਜੀ।
ਮੋਬਾਈਲ ਨੰਬਰ ਹੈ ਜੀ ਮੇਰਾ ਅਠਾਨਵੇਂ ਪਚਵੰਜਾ ਚੁਤਾਲੀ ਬਵੰਜਾ ਜ਼ੀਰੋ ਚਾਰ ਜੀ।
ਠੀਕ ਹੈ ਜੀ। ਵੀਡੀਓ ਦੇ ਉੱਤੇ ਬਾਈ ਦਾ ਨੰਬਰ ਚੱਲੀ ਜਾਂਦਾ। ਕਿੰਨਵੇਂ ਸੂਏ ਬਾਈ ਝੋਟੀ ਹੈ ਤੇਰੀ ਇਹ?
ਬਾਈ ਜੀ ਤੀਸਰੇ ਸੂਏ ਸੂਈ ਆ ਹੁਣ।
ਤੀਸਰੇ ਸੂਏ ਜਮਾ
ਲక్ష్ਮੀ ਡੇਅਰੀ ਫਾਰਮ ਵਾਲਿਆਂ ਦੇ ਦਾਰੇ ਦੀ ਝੋਟੀ ਹੈ ਜੀ ਇਹ।
ਆਪ ਆ ਇਹ।
ਇਹਦੀ ਮਾਂ ਮੈਂ ਹਰਿਆਣੇ ਚੋਂ ਲੈ ਕੇ ਆਇਆ ਸੀਗਾ ਜੀ, ਤੇ ਪਿੱਛੇ ਇਹਦੇ ਮੇਲ ਕਾਫ ਹੈ ਬਾਈ ਜੀ, ਉਹ A B C ਵਾਲਿਆਂ ਦੇ ਦਰੋਣਾ ਦਾ ਬੱਚਾ ਜੀ।
ਹਾਂਜੀ, ਠੀਕ ਆ ਬਾਈ। ਹਾਂ ਹਾਂ, ਦਰੋਨਾ ਦਾ ਬੱਚਾ ਹੈਗਾ।
ਹਾਂਜੀ ਹਾਂਜੀ।
ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ ਹੁਣ ਇਹਨੂੰ?
ਇਹ ਬਾਈ ਐਤਵਾਰ ਨੂੰ ਸੂਈ ਆ ਸਵੇਰੇ ਦੋ ਵਜੇ, ਅੱਜ ਸੱਤਵਾਂ ਅੱਠਵਾਂ ਦਿਨ ਹੈ, ਅੱਠਵਾਂ ਦਿਨ ਹੈ ਜੀ, ਅੱਜ ਸੋਮਵਾਰ ਹੈ।
ਹਾਂ, ਅੱਠਵਾਂ ਦਿਨ ਆ ਵੀ ਮੈਲੇ ਤੋਂ ਹਜੇ ਚੱਲੀ ਸਟਾਰਟ ਹੀ ਹੋਈ ਆ।
ਹਾਂਜੀ, ਸਟਾਰਟ ਹੈ ਜੀ। ਆ ਦਿਖਾ ਸਕਦੇ ਹੋ ਜੀ ਤੁਸੀਂ, ਆਹ ਦੇਖੋ ਜੀ, ਪੂਛ ਹਲੇ ਵੀ ਲਿਬੜੀ ਹੋਈ ਆ ਬਾਈ।
ਹਾਂ, ਵੀ ਮੈਲੇ ਤੋਂ ਹਜੇ ਸ਼ੁਰੂ ਹੋਈ ਆ।
ਹਾਂ, ਮੈਲੇ ਤੋਂ ਹਲੇ ਸਟਾਰਟ ਹੈ ਜੀ।
ਅੱਠ ਦਿਨਾਂ ਦੀ ਸੂਈ ਦੇ ਬਾਈ ਦੁੱਧ ਕਿੰਨਾ ਕੁ ਤਿਆਰ ਆ ਹੁਣ ਮੌਕੇ ਤੇ?
ਦੁੱਧ ਬਾਈ ਦਸ ਕੁ ਲੀਟਰ ਦੇ ਕਰੀਬ ਤਿਆਰ ਹੈ ਜੀ ਇਸ ਟਾਈਮ।
ਹਜੇ ਦਸ ਤੇ ਸ਼ੁਰੂ ਹੋਈ ਆ।
ਹਾਂਜੀ ਹਾਂਜੀ, ਸਾਢੇ ਨੌ ਦਸ, ਸਾਢੇ ਨੌ ਦਸ ਮੈਂ, ਹਾਂਜੀ ਹਾਂਜੀ, ਮੈਂ ਤੋਲਿਆ ਨਹੀਂ ਹੈਗਾ ਜੀ, ਦੇਖੋ ਵੀ ਸਾਢੇ ਨੌ ਦਸ ਤੇ ਚੱਲ ਰਹੀ ਹੈ ਜੀ।
ਉਮੀਦ ਕਿੰਨੀ ਜਿੰਨੇ ਟਾਈਮ ਅਗਲਾ ਮਰਜ਼ੀ ਚੋਲਿਆ ਹਜੇ ਅੱਜ ਦੀ ਤਰੀਕ 'ਚ। ਹਾਂ ਠੀਕ ਆ ਵੀਰੇ। ਪਿਛਲੇ ਸੂਏ ਤੁਹਾਡੇ ਕੋਲੇ ਕਿੰਨਾ ਕੁ ਦੁੱਧ ਦਿੱਤਾ ਬਾਈ ਝੋਟੀ ਨੇ?
ਪਿਛਲੇ ਸੂਏ ਬਾਈ ਜੀ ਇਹਨੇ ਸਾਢੇ ਤੇਰਾਂ ਤੋਂ ਅਪ ਕਰ ਲਓ, ਭੋਰਾ ਡਾਊਨ ਕਰ ਲਓ, ਸਾਢੇ ਤੇਰਾਂ ਪਲੱਸ ਮੰਨ ਕੇ ਚੱਲੋ ਜੀ।
ਸਾਢੇ ਤੇਰਾਂ ਚੌਦਾਂ ਕਿਲੋ ਵੀ ਦੂਸਰੇ ਸੂਏ ਇਹਨੇ ਦਿੱਤਾ।
ਹਾਂਜੀ ਹਾਂਜੀ, ਇੱਕ ਵਾਰ ਚੌਦਾਂ ਕਿਲੋ ਕਰ ਗਈ ਸੀ ਬਾਈ ਜੀ ਇਹ।
ਹੂੰ
ਥੋੜੀ ਮੇਰੀ ਅਣਗਹਿਲੀ ਕਾਰਨ ਕੰਮਾਂ ਧੰਦਿਆਂ 'ਚ ਰੁਝੇਵਿਆਂ 'ਚ ਮੈਂ ਧਿਆਨ ਨਹੀਂ ਦੇ ਸਕਿਆ, ਤਾਂ ਥੋੜਾ ਦੁੱਧ ਲੀਟਰ ਕ ਦੁੱਧ ਤੋੜ ਗਈ ਸੀ, ਫਿਰ ਤੇਰਾਂ ਤੋਂ ਤਾਂ ਪਲੱਸ ਹੀ ਚੱਲੀ ਹੈ ਜੀ ਇਹ।
ਠੀਕ ਆ, ਠੀਕ ਆ ਬਾਈ। ਹੂੰ ਹੂੰ ਠੀਕ, ਤੇਰਾਂ ਤੋਂ ਪਲੱਸ ਹੀ ਚੱਲੀ ਆ।
ਹਾਂਜੀ ਹਾਂਜੀ, ਤੇਰਾਂ ਤੋਂ ਪਲੱਸ ਚੱਲੀ ਹੋਈ ਹੈ ਜੀ।
ਐਤਕੀ ਕਿੰਨੀ ਕੁ ਉਮੀਦ ਕਰਦਾ ਬਾਈ ਦੇ ਦੂਗੀ ਤੇਰੇ ਹਿਸਾਬ ਨਾਲ? ਵੀ ਵੀਹ ਬਾਈ ਦਿਨਾਂ ਤੇ ਜਾ ਕੇ ਦੁੱਧ ਤੇ ਪਸ਼ੂ ਸਹੀ ਆਉਂਦਾਗਾ, ਹਜੇ ਤਾਂ ਅੱਠ ਕੁ ਦਿਨ ਹੀ ਹੋਇਆ।
ਬਾਈ ਮੈਂ ਤਾਂ ਬਾਈ ਮੇਰੇ ਨਜ਼ਰੀਏ 'ਚ ਤਾਂ ਚੌਦਾਂ ਪੰਦਰਾਂ ਪਲੱਸ ਤਾਂ ਚਾਹੀਦਾ ਯਾਰ, ਘੱਟ ਤੋਂ ਘੱਟ ਹੀ।
ਹਾਂ
ਚਲੋ ਇੱਕ ਇੱਕ ਲੀਟਰ ਦੋ ਲੀਟਰ ਤਾਂ ਪਸ਼ੂ ਅੱਪ ਕਰਦਾ ਹੀ ਹੈ ਬਾਈ ਜੀ।
ਠੀਕ ਆ, ਠੀਕ ਆ। ਤੋਰ ਲਗੇ ਫਿਰ ਇਹਨੂੰ ਬਾਈ ਮਾੜੀ ਜਾਣਾ।
ਹਾਂਜੀ ਹਾਂਜੀ, ਤੋਰੋ ਬਾਈ ਜੀ।
ਹਾਂਜੀ, ਤੋਰ ਕੇ ਦਿਖਾ ਦਿੰਦੇ ਆ ਦੋਸਤੋ ਤੁਹਾਨੂੰ ਆਪਾਂ ਝੋਟੀ। ਥਣ ਲੇਵੇ ਦੀ ਜਮਾ ਫਿਕਸ, ਮੁੱਠੀ ਵਾਲਾ ਥਣ, ਕੱਲਾ ਕੱਲਾ, ਕੋਈ ਜੁੜਮਾ ਥਣ ਨਹੀਂ। ਤੇ ਸ਼ੌਂਕੀ ਜਿਹੀ ਭਰਾ, ਕੋਈ ਵਪਾਰ ਦਾ ਕੰਮ ਨਹੀਂ, ਇੱਕ ਜਮਾ ਘਰੇਲੂ ਪਸ਼ੂ ਪਾਲਕਾ। ਇੱਧਰ ਨੂੰ ਤੋਰ ਲਓ ਜੀ। ਹਾਂ ਕੋਈ ਨਹੀਂ, ਇੱਥੋਂ ਤੋਰ ਲਓ। ਆਹ ਦੇਖੋ, ਤੁਹਾਨੂੰ ਲੇਵੇ ਦੀ ਚੈੱਕ ਕਰਾ ਦਿੰਦਾ ਮੈਂ। ਪਿੰਡ ਖੀਵਾ ਕਲਾ, ਜ਼ਿਲ੍ਹਾ ਮਾਨਸਾ ਬਾਈ ਦਾ। ਇਹ ਦੇਖੋ, ਤੇ ਨਾਮ ਬਾਈ ਦਾ ਜਸਪਾਲ, ਵੀਡੀਓ ਦੇ ਉੱਤੇ ਨੰਬਰ ਚੱਲੀ ਜਾਂਦਾ। ਕਿਸੇ ਭਰਾ ਨੇ ਸ਼ੌਂਕ ਵਾਸਤੇ ਸ਼ੌਂਕ ਵਾਸਤੇ ਚੰਗੀ ਬਰੀਡ ਤੇ ਕੰਮ ਕਰਨ ਨੂੰ ਲੈਣੀ ਹੈ ਝੋਟੀ, ਤਾਂ ਫੇਸ ਦੀ ਕੁਆਲਿਟੀ ਵੀ ਚੈੱਕ ਕਰ ਲਓ। ਕੋਈ ਐ ਨਹੀਂ ਕੱਲਾ ਹਾਰ ਸ਼ਿੰਗਾਰ ਲਾ ਕੇ ਤੇਲ ਨਾਲ ਚੋਪੜ ਕੇ ਖਲਿਆਰ ਦਗੇ। ਚੀਜ਼ ਹੋਣੀ ਚਾਹੀਦੀ ਆ ਬਾਈ, ਆਪਣੇ ਆਪ ਬੋਲਦੀ ਆ ਉਹ ਚੀਜ਼। ਬੰਨ ਲਾ ਵੀਰੇ, ਬੰਨ ਲਾ ਬਾਈ। ਬਾਕੀ ਮੁੱਲ ਆਪਾਂ ਕਲੀਅਰ ਬਾਈ ਤੋਂ ਕਰਵਾ ਦਿੰਨੇ ਆ। ਜਮਾ ਇੱਕ ਡਾਇਮੰਡ ਪੀਸ ਆ ਬਾਈ ਆਪਣੀ ਨਜ਼ਰ 'ਚ। ਇਹ ਹੁੰਦੀਆਂ ਦੋਸਤੋ ਬਰੀਡਾਂ ਵਾਲੀਆਂ ਚੀਜ਼ਾਂ। ਤੇ ਬਾਕੀ ਤੁਸੀਂ ਪਿੱਛੋਂ ਚੈੱਕ ਕਰ ਲਓ ਝੋਟੀ ਦੀ ਕੁਆਲਿਟੀ, ਜਮਾ ਸਿੰਗਲ ਜੀ ਹੱਡੀ ਦੀ। ਆਹ ਦੇਖੋ ਬਾਈ ਜਸਪਾਲ, ਜੇ ਮੁੱਲ ਦੀ ਗੱਲ ਕਰੀਏ, ਜਾਇਜ਼ ਜਾਂ ਮੁੱਲ ਕਰਦੀ ਨਾ ਤਾਂ ਤੈਨੂੰ ਅਗਲਾ ਤੰਗ ਕਰੇ, ਬਸ ਫਿਕਸ ਜਾਂ ਰੇਟ ਜਿਹਾ ਹੀ ਕਰਦੀ ਵੀਰ ਬਣੇ।
ਬਾਈ ਜੀ ਪਹਿਲੀ ਗੱਲ ਤਾਂ ਮੈਂ ਇਹ ਦੱਸਣੀ ਚਾਹੁੰਦਾ ਜੀ, ਮੈਂ ਤਿੰਨ ਸੂਏ ਚੋਲੀ ਜੀ, ਇਹ ਦੋ ਸੂਏ ਚੋਲੀ, ਤੀਜਾ ਸੂਆ ਹੁਣ ਸੂਣਾ ਜੀ ਇਹਨੇ, ਸੂਈ ਹੋਈ ਹੈ, ਸੂਈ ਹੋਈ ਹੈ ਜੀ।
ਹਾਂ ਹਾਂ ਹਾਂ, ਸੂਈ ਹੋਈ ਹੈ ਜੀ।
ਬਾਈ ਜੀ ਜਿਹਨੇ ਘਰੇ ਰੱਖਣ ਨੂੰ ਲੈਣੀ ਹੈ, ਵਪਾਰ ਤੌਰ ਤੇ ਮੈਂ ਕੁਝ ਕਹਿ ਨਹੀਂ ਸਕਦਾ, ਜਿਹਨੇ ਘਰੇ ਰੱਖਣ ਨੂੰ ਲੈਣੀ ਹੈ ਬਾਈ ਜੀ ਹੰਡਰਡ ਪਰਸੈਂਟ ਗਾਰੰਟੀ ਤੁਹਾਨੂੰ ਕੋਈ ਨਹੀਂ ਦਿੰਦਾ ਮੱਝ ਦੀ।
ਹੂੰ ਹਾਂਜੀ ਹਾਂ
ਮੈਂ ਸੌ ਦੀ ਸੌ ਪਰਸੈਂਟ ਗਾਰੰਟੀ ਦਿੰਦਾ ਜੀ। ਕੋਈ ਥਣ ਲੇਵੇ ਦਾ ਨੁਕਸ ਹੋਵੇ, ਸ਼ਰਲਾ ਹੋਵੇ, ਕੋਈ ਭਾਰ ਦੀ ਸ਼ਿਕਾਇਤ, ਕਿਸੇ ਕਿਸਮ ਦਾ ਵੀ ਕੋਈ ਦਿੱਕਤ ਹੋਵੇ, ਮੈਂ ਦੇਣਦਾਰ ਹਾਂ ਜੀ ਉਹ ਚੀਜ਼ ਦਾ।
ਹੂੰ ਠੀਕ ਆ ਵੀਰੇ।
ਬਾਈ ਜਿਹਨੇ ਘਰੇ ਰੱਖਣੀ ਆ ਦੁੱਧ ਪੀਣ ਲਈ, ਇੱਕ ਸ਼ੌਂਕੀਆ ਤੋਹਫਾ ਹੈ ਜੀ। ਮੇਰੇ ਲਵੇ ਡੰਗਰ ਜ਼ਿਆਦੇ ਆ ਜੀ, ਮੈਂ ਥੋੜਾ ਸਾਂਭ ਸੰਭਾਲ ਮੈਥੋਂ ਹੁੰਦੀ ਨਹੀਂ, ਮੈਂ ਉਹਦੀ ਵਜ੍ਹਾ ਕਰਕੇ ਵੇਚ ਰਿਹਾ ਜੀ, ਨਹੀਂ ਵੇਚਣ ਨੂੰ ਇੰਨਾ ਮਣਕਾ ਕਿਸੇ ਦਾ ਜੀ ਨਹੀਂ ਕਰਦਾ ਜੀ।
ਹੂੰ ਹਾਂ ਹਾਂ, ਠੀਕ ਆ ਬਾਈ, ਠੀਕ। ਹਾਂ ਕਿਉਂ ਪੁੱਤ, ਘੈਂਟ ਆ ਨਾ ਝੋਟੀ? ਆਹ ਦੇਖੋ, ਆ ਨਾਲ ਬੱਚੇ ਫਿਰਦੇ, ਇਹਨਾਂ ਨੇ ਵੀਡੀਓ ਚ ਆਉਣਾ। ਤੇ ਬਾਕੀ ਆਹ ਤੁਸੀਂ ਬਾਈ ਦੇ ਦੂਸਰੇ ਪਸ਼ੂ ਦੇਖ ਲਓ। ਫਿਰ ਮੁੱਲ ਵੀਰੇ, ਮੁੱਲ ਦੱਸ ਦਿਓ ਇੱਕ ਵਾਰੀ।
ਮੁੱਲ ਬਾਈ ਜੀ ਲੈਣ ਦੇਣ ਹੀ ਦੱਸਦਾ ਜੀ ਤੁਹਾਨੂੰ, ਡੇਢ ਲੱਖ ਰੁਪਈਆ ਜੀ।
ਡੇਢ ਲੱਖ ਆ, ਕੋਈ ਮਾੜਾ ਮੋਟਾ ਮੌਕੇ ਤੇ ਛੋੜ ਛੱਪਾ ਹੋਊ।
ਹਾਂਜੀ, ਡੇਢ ਲੱਖ ਜੀ। ਮਾੜਾ ਮੋਟਾ ਛੋਟ ਛੱਪਾ ਹੋ ਜਾਊਗਾ ਜੀ, ਮਾਨਤਾਨ ਹੋ ਜਾਊਗਾ।
ਠੀਕ ਆ, ਡੇਢ ਲੱਖ ਦੋਸਤੋ ਮੁੱਲ ਆ। ਜਿਹੜੇ ਭਰਾ ਨੂੰ ਪਸੰਦ ਆਓ ਬਾਈ ਦੇ ਕੋਲੇ ਆ ਜਾਓ, ਜਿੰਨੇ ਟਾਈਮ ਮਰਜ਼ੀ ਬਾਈ ਕਹਿੰਦਾ ਤਸੱਲੀ ਕਰ ਲਿਓ। ਅੱਠ ਦਿਨਾਂ ਦੀ ਸੂਈ ਥੱਲੇ, ਸਾਢੇ ਨੌ ਤੋਂ ਦਸ ਕਿਲੋ ਦੁੱਧ ਤਿਆਰ ਆ ਤੇ ਪੰਦਰਾਂ ਕਿਲੋ ਤੱਕ ਬਾਈ ਕਹਿੰਦਾ ਐਤਕੀ ਉਮੀਦ ਲੈ ਕੇ ਆਪਾਂ ਚੱਲੇ ਆ। ਪਿਛਲੇ ਸੂਏ ਤੇਰਾਂ ਕਿਲੋ ਆਪਣੇ ਕੋਲੇ ਦੁੱਧ ਝੋਟੀ ਨੇ ਦਿੱਤਾ। ਤੇ ਆਹ ਬੱਚਾ ਆ ਗਿਆ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ ਬਹੁਤ ਬਹੁਤ, ਤੇ ਸਾਰੇ ਬਾਈਆਂ ਨੂੰ ਜਲਦੀ ਨਵੀਂ ਵੀਡੀਓ 'ਚ ਮਿਲਦੇ ਆ। ਸਤਿ ਸ਼੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ।